ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਆ ਗਈ ਸਕੂਲੋਂ ਦੀ। ਅੱਜ ਮੰਮੀ ਹੋਰੀ ਆਏ ਸੀ ਸਕੂਲੇ PTM ਤੇ। ਉਦੋਂ ਮੇਰੀ ਸ਼ਿਕਾਇਤਾਂ ਲੱਗੀਆਂ ਸੀਗੀਆਂ, ਮੈਂ ਮੈਥ ਦਾ ਕੰਮ ਨਹੀਂ ਕੰਪਲੀਟ ਹੈਗਾ ਸੀਗਾ। ਤੇ ਵੀਰੇ ਦੀ ਕਲਾਸ ਵਿੱਚ ਵੀ ਗਏ ਸੀ, ਉਹਨਾਂ ਮੈਨੂੰ ਪਤਾ ਨਹੀਂ ਕੀ ਹੋਇਆ। ਤੇ ਮੰਮੀ ਤੇ ਡੈ ਮੰਮੀ ਡੈਡੀ ਸਾਡੇ ਨਾਲ ਹੀ ਆਏ ਸੀ, ਮਤਲਬ ਡੈਡੀ ਸਕੂਟਰੀ 'ਤੇ ਹੈਗੇ ਸੀਗੇ, ਪਰ ਵੈਨ ਦੇ ਨਾਲ ਨਾਲ ਹੀ ਉਹ ਵੀ ਆ ਗਏ ਸੀ। ਪੰਜ ਛੇ ਮਿੰਟ ਪਹਿਲਾਂ ਪਹੁੰਚ ਗਏ ਸੀ ਉਦੋਂ, ਕਿਉਂਕਿ ਅਸੀਂ ਮਾਡਲ ਟਾਊਨ ਚਲੇ ਗਏ ਸੀਗੇ। ਹੁਣ ਮੈਂ ਦੇਖਣ ਜਾਂਦੀ ਹਾਂ ਵੀ ਕੰਮ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਅਸੀਂ ਜਾ ਰਹੇ ਹਾਂ ਬੱਚਿਆਂ ਦੇ ਸਕੂਲ, ਅੱਜ PTM ਹੈ ਜੀ। ਚਲੋ ਜਾ ਕੇ ਆਨੇ ਆ।
ਗਰਮੀ
ਗਰਮੀ ਗਰਮੀ ਤਾਂ ਤਸੱਲੀ ਰਹੀ ਖੜੀ ਹੈ, ਗਰਮੀ ਕੁਝ ਜ਼ਿਆਦਾ ਹੈ। ਮਿਸ ਮਾਰੀ ਖੜੀ ਸੀ, ਕਹਿੰਦੀ ਮੈਂ ਨਹੀਂ ਜਾਂਦੀ, ਅ, ਗਰਮੀ ਜ਼ਿਆਦਾ ਹੈ।
ਗਰਮੀ ਹੈ ਹੀ ਬਹੁਤ ਜ਼ਿਆਦਾ, ਐਂ ਅੱਖਾਂ ਨੂੰ ਪੈਂਦੀ ਪਈ ਹੈ ਬਹੁਤ।
ਚਸ਼ਮਾ ਲਾਈ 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 ਲਾਈ, ਚਸ਼ਮਾ ਲਾਈ। ਆ ਦੇਖ ਕਹਿੰਦਾ ਚਸ਼ਮਾ।
ਕਿਵੇਂ ਲੱਗਦਾ ਮੇਰਾ ਚਸ਼ਮਾ?
ਚਲੋ ਜੀ, ਚੱਲਦੇ ਆਂ ਜੀ ਫਿਰ ਜੀ।
ਹਾਂਜੀ, ਆਪਾਂ ਵੀ ਧੁੱਪੇ ਹੁਣ ਚੱਲੇ ਆਏਂਗੇ ਤੇ ਆ ਗਏ ਨੇ ਮਿਸਤਰੀ।
ਸਾਈਡ ਤੇ ਸਾਈਡ ਤੇ ਅੱਗੇ ਲਾਵੇਂ ਅਜੇ ਤੂੰ।
ਮਿਸਤਰੀ ਲੱਗ ਗਏ, ਦੋ ਵੱਜ ਗਏ ਨੇ। ਹਾਂ, ਅੰਕਲ ਹੈਗੇ ਨੇ, ਸਾਰਿਆਂ ਨਾਲੋਂ ਬੈਸਟ ਲੱਗਦੇ ਨੇ ਇਹ ਅੰਕਲ, ਵਾਧੂ ਕੰਮ ਕਰਦੇ ਨੇ। ਚਲੋ ਚੱਲੀਏ। ਅਸੀਂ ਸਕੂਲ ਪਹੁੰਚ ਗਏ। ਅੰਦਰ ਤਾਂ ਕੈਮਰਾ ਜਾਣ ਨਹੀਂ ਦਿੰਦੇ।
ਮੈਂ ਅੰਦਰ ਨਹੀਂ ਕੈਮਰਾ ਜਾਂਦਾ, ਚਲ ਥੋੜੀ ਬਿਲਡਿੰਗ ਤਾਂ ਦਿਖਾਣੇ ਆ ਬਾਹਰ। ਸਾਡੀ ਐਂਟਰੀ ਹੋ ਗਈ ਸਕੂਲ ਚ, ਗੱਡੀਆਂ ਖੜੀਆਂ ਨੇ।
ਉਹ ਦੇਖੋ ਸਕੂਲ, ਵਾਧੂ ਗੱਡੀਆਂ ਖੜੀਆਂ ਨੇ।
ਆਪਾਂ ਵੀ ਲਿਆਵਾਂਗੇ ਕਦੇ ਆਪਣੀ ਗੱਡੀ ਵੀ ਇੱਥੇ ਬਾਹਰ।
ਚਲੋ ਕੋਈ ਨਹੀਂ।
ਲਓ ਜੀ, ਬੱਚਿਆਂ ਦੀ ਮੀਟਿੰਗ ਦੇ ਜਾ ਆਏ ਨੇ। ਕਿਵੇਂ ਰਹੀ ਮੀਟਿੰਗ?
ਵਧੀਆ।
ਵਧੀਆ, ਠੀਕ ਆ।
ਹਾਂ,
ਬੱਚਿਆਂ ਦੀ ਸ਼ਿਕਾਇਤ ਤਾਂ ਨਹੀਂ ਆਈ ਕੋਈ?
ਉਹ ਬਸ ਨਵਦੀਪ ਦਾ ਹੀ ਹੋਈ ਹੈ, ਉਹ ਵੀ ਬਿਮਾਰ ਹੋ ਗਈ ਸੀ ਜ਼ਿਆਦਾ।
ਉਹ ਤਾਂ ਫਿਰ ਉਹਨਾਂ ਦੇ ਸਹਾਰੇ ਦੀ ਗੱਲ ਨਹੀਂ, ਜਦੋਂ ਬਿਮਾਰ ਹੀ ਹੋ ਗਈ ਤਾਂ ਫਿਰ ਉਹਨਾਂ ਦਾ ਕੀ ਕਰ ਸਕਦੇ ਆਪਾਂ।
ਹਾਂ, ਬਸ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਕਹਿ ਤਾ, ਮੈਂ ਕਿਹਾ ਕਰਵਾ ਦਿਆਂਗੇ।
ਅੱਛਾ, ਚਲੋ ਚਲ, ਹਾਂ ਚਲੋ ਠੀਕ ਹੈ ਜੀ।
ਮੈਂ ਤਾਂ ਠੀਕ ਹੈ।
ਹੁਣ ਚੱਲਦੇ ਹਾਂ ਘਰੇ, ਸ਼ਾਇਦ ਹੋ ਸਕਦਾ ਰਾਸਤੇ 'ਚ ਥੋੜ੍ਹੀ ਦੇਰ ਰੁਕੀਏ, ਕੋਈ ਸ਼ਾਰਟ ਵੀਡੀਓ ਬਣਾਵਾਂਗੇ ਕੋਈ।
ਉਹ ਵੇਖ, ਠੰਡਾ ਠੰਡਾ ਪਾਣੀ ਚੱਲੀ।
ਹਾਂ, ਚੱਲ ਜਾਵਾਂਗੇ, ਨਹਾ ਲਓ ਉੱਥੇ ਜਾ ਕੇ।
ਠੀਕ ਹੈ ਜੀ। ਬਾਕੀ ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ।
ਇੱਧਰ ਵੀ ਹੈ।
ਇੱਧਰ ਦੇਖੋ ਜੀ।
ਹਾਂ, ਮਾਹੌਲ ਇੰਨਾ ਹੈ ਵਧੀਆ ਹੈ, ਕੜਕ ਧੁੱਪ।
ਕਣਕਾਂ, ਕਣਕ, ਕੜਕ ਧੁੱਪ।
ਤੇ
ਤੂੰ ਕਰ ਜਾ ਚੁੱਪ। ਕੜਕ ਧੁੱਪ, ਘਰੋਂ ਚੱਲੀ ਆ ਉਦੋਂ ਦੀ ਲੱਗੀ ਆ ਧੁੱਪ, ਐ ਧੁੱਪ ਫਲਾਣੇ ਧੁੱਪ ਬਹਿਣੀ ਆ। ਗਰਮੀ ਗਰਮੀ ਐ ਕੀ ਲੇਟ ਹੈ ਕੁਛ, ਉਨੀ ਗਰਮੀ ਹੈ ਨਹੀਂ ਅਜੇ। ਠੀਕ ਹੈ, ਗਰਮੀ ਲੇਟ ਚੱਲ ਰਹੀ। ਕਿਹੜਾ ਮਹੀਨਾ ਚੱਲਦਾ? ਪੰਜਵਾਂ ਮਹੀਨਾ ਚੱਲ ਰਿਹਾ।
ਹੁਣ ਮੈਂ ਬੋਲਦੀ ਨਹੀਂ, ਮੈਂ ਤਾਂ ਚੁੱਪ ਹੀ ਹਾਂ।
ਬੋਲ ਪੈ, ਹੁਣ ਬੋਲਦੀ ਨਹੀਂ। ਚਲੋ ਜੀ। ਲਓ ਜੀ, ਹੁਣ ਅਸੀਂ ਚੱਲੇ ਹਾਂ ਜੀ ਘਰੇ। ਇੱਥੇ ਸ਼ਾਰਟ ਵੀਡੀਓ ਬਣਾ ਲਈ ਇੱਕ ਦੋ, ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਇੱਥੋਂ ਦਾ ਦ੍ਰਿਸ਼ ਦੇਖੋ ਕਿੰਨਾ ਵਧੀਆ ਹੈ।
ਰਸ਼ੀਆ ਬੱਚੇ ਆ ਗਏ ਨੇ, ਚਲੋ।
ਵਾਹਿਗੁਰੂ, ਬੱਚੇ ਆ ਗਏ, ਵੈਨਾਂ ਚੱਲ ਵੀ ਪਈਆਂ, ਅਸੀਂ ਅਜੇ ਇੱਥੇ ਹੀ ਖੜੇ ਆ। ਵੈਨਾਂ ਦਾ ਜਾਣ ਵੀ ਲੱਗ ਗਿਆ। ਦੇਖੋ ਜੀ,
ਉਧਰ ਦੇਖੋ, ਉਧਰ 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 ਉਧਰ।
ਉਹ ਦੇਖੋ ਵੈਨਾਂ ਸਾਰੀਆਂ ਆ ਗਈਆਂ ਟੋਟਲੀ ਜਿੰਨੇ ਵੀ ਸੀ, ਉਹ ਉੱਥੋਂ ਲੈ ਕੇ ਉਹ ਸਾਰੀਆਂ ਸਿਰੇ ਤੱਕ। ਤੇ ਅਸੀਂ ਅਜੇ ਇੱਥੇ ਹੀ ਖਲੋਤੇ ਆ, ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ ਹਨਾ। ਚੱਲ ਚੱਲੀਏ, ਗੱਲਾਂ ਲਾਈ ਰੱਖਦੀ ਆ ਮੈਨੂੰ, ਐ ਨਹੀਂ ਕਹਿੰਦੀ ਵੀ ਚੱਲੀਏ ਘਰੇ।
ਚਲੋ ਘਰੇ।
ਚੱਲੀਏ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਆ ਗਈ ਸਕੂਲੋਂ ਦੀ। ਅੱਜ ਮੰਮੀ ਹੋਰੀ ਆਏ ਸੀ ਸਕੂਲੇ PTM ਤੇ। ਉਦੋਂ ਮੇਰੀ ਸ਼ਿਕਾਇਤਾਂ ਲੱਗੀਆਂ ਸੀਗੀਆਂ, ਮੈਂ ਮੈਥ ਦਾ ਕੰਮ ਨਹੀਂ ਕੰਪਲੀਟ ਹੈਗਾ ਸੀਗਾ। ਅਤੇ ਵੀਰੇ ਦੀ ਕਲਾਸ ਵਿੱਚ ਵੀ ਗਏ ਸੀ, ਉਹਦਾ ਮੈਨੂੰ ਪਤਾ ਨਹੀਂ ਕੀ ਹੋਇਆ। ਅਤੇ ਮੰਮੀ ਅਤੇ ਡੈ ਮੰਮੀ ਡੈਡੀ ਸਾਡੇ ਨਾਲ ਹੀ ਆਏ ਸੀ, ਮਤਲਬ ਡੈਡੀ ਸਕੂਟਰੀ 'ਤੇ ਹੈਗੇ ਸੀਗੇ, ਪਰ ਵੈਨ ਦੇ ਨਾਲ ਨਾਲ ਹੀ ਉਹ ਵੀ ਆ ਗਏ ਸੀ। ਪੰਜ ਛੇ ਮਿੰਟ ਪਹਿਲਾਂ ਪਹੁੰਚ ਗਏ ਸੀ ਉਦੋਂ, ਕਿਉਂਕਿ ਅਸੀਂ ਮਾਡਲ ਟਾਊਨ ਚਲੇ ਗਏ ਸੀਗੇ। ਹੁਣ ਮੈਂ ਦੇਖਣ ਜਾਂਦੀ ਹਾਂ ਵੀ ਕੰਮ। ਹਾਂਜੀ, ਇੱਥੇ ਮੈਂ ਆ ਗਈ। ਅੰਕਲ ਜਿੱਥੇ ਕੰਮ ਕਰੀ ਜਾਂਦੇ ਨੇ, ਅੰਕਲ ਜਿੱਥੇ ਕੰਮ ਕਰੀ ਜਾਂਦੇ ਨੇ, ਮਸਾਲਾ ਇੱਟਾਂ ਦੇ ਵਿੱਚ ਪਾਈ ਜਾਂਦੇ ਨੇ। ਹੁਣ ਇੱਥੇ ਸਾਰਾ ਬਣੂਗਾ। ਇੱਥੇ ਤਾਂ ਵਾਸ਼ਿੰਗ ਮਸ਼ੀਨ ਰੱਖਣ ਵਾਸਤੇ ਬਣੂ। ਇੱਥੇ ਟੱਪਿਆ ਵੀ ਨਹੀਂ ਜਾਂਦਾ ਪਿਆ। ਇੱਥੇ ਇਸ਼ਨਾਨ ਘਰ ਬਣੂਗਾ। ਹਾਂ, ਇੱਥੇ ਵਾਸ਼ਰੂਮ ਬਣਨਗੇ, ਬਾਥਰੂਮ। ਇੱਥੇ ਵੀ ਦੋ ਬਾਥਰੂਮ ਬਣਨਗੇ। ਇੱਥੇ ਇੱਕ ਇਸ਼ਨਾਨ ਘਰ ਬਣੂਗਾ। ਉਧਰ ਵਾਸ਼ਿੰਗ ਮਸ਼ੀਨ ਰੱਖਣ ਵਾਲਾ। ਉਧਰ ਸਾਰੇ ਆਪੋ ਆਪਣੇ ਕੰਮ ਲੱਗੇ ਹੋਏ ਨੇ। ਦਾਦੀ, ਸੀਮੈਂਟ ਇਹ ਦੋਵੇਂ ਅਲੱਗ ਅਲੱਗ ਨੇ ਕਿ ਸੀਮੈਂਟ ਇੱਕ ਆਹ ਤੇ ਇੱਕ ਆਹ?
ਇਹ ਰੇਤਾ ਹੈ, ਉਹ ਕ੍ਰਸ਼ਰ ਹੈ।
ਤੇ ਆਹ ਕੀ ਹੈ?
ਇਹ ਵਿੱਚ ਮਿਲਾ ਕੇ ਹੁਣ ਰੇਤਾ ਲਾ, ਹਾਂ, ਸਾਰਾ ਮਿਲਾ ਕੇ ਲਾ।
ਦੋਵਾਂ ਨੂੰ ਮਿਲਾ ਕੇ? ਅੱਛਾ, ਦੇਖੋ ਮੈਨੂੰ ਛੋਟਾ ਜਿਹਾ ਪੱਥਰ ਮਿਲਿਆ ਇਹਦੇ 'ਚ, ਕਿੰਨਾ ਪਿਆਰਾ। ਮਤਲਬ ਰੇਤਾ ਜਿਹਾ ਬੜੀ ਜਾਂਦਾ ਪੈਰਾਂ 'ਚ ਅੱਜ। ਇੱਥੇ ਬਣੂਗਾ ਮੇਨ ਗੇਟ ਆਪਣਾ ਇੱਥੇ, ਤੇ ਇੱਥੇ ਸਾਰਾ ਰੈਂਪ ਬਣੂਗਾ ਨਿੱਕਾ ਜਿਹਾ। ਇੱਥੇ ਵੀ ਕਿੰਨੇ ਸਾਰੇ ਵੱਟੇ ਪਏ ਨੇ। ਊ ਆਹ ਕਿਹੜਾ ਵੱਟਾ ਬਾਈ? ਇਹ ਤਾਂ ਅਲੱਗ ਟਾਈਪ ਦਾ ਵੱਟਾ ਦੇਖਿਓ, ਵਿੱਚ ਹੀ ਛੋਟੇ ਛੋਟੇ ਡੋਟ ਜਿਹੇ ਲੱਗੇ ਹੋਏ ਨੇ ਬਰਾਊਨ ਜਿਹੇ। ਏ ਮੰਮੀ, ਮੈਂ ਡਿੱਗ ਜਾਣਾ ਸੀ ਹੁਣੇ। ਚਲੋ ਚੱਲਦੇ ਹਾਂ ਆਪਾਂ ਵੀ ਡੈਡੀ ਕੋਲ।
ਡੈਡੀ ਲੇਟੇ ਪਏ ਨੇ ਇੱਥੇ।
ਹਾਂ।
ਥੱਕ ਗਏ?
ਉਹ ਥੱਕ ਗਿਆ ਵਾਂ।
ਕਿਉਂ ਥੱਕ ਗਏ? ਕਿੱਥੇ ਗਏ ਸੀਗੇ?
ਤੁਹਾਡੇ ਸਕੂਲ। ਹੋਰ ਕਿੱਥੇ?
ਤੁਸੀਂ ਕਿਵੇਂ ਥੱਕ ਗਏ ਫਿਰ?
ਹਾਂ।
ਤੁਸੀਂ ਕਿਵੇਂ ਥੱਕੇ ਜੇ?
ਲੈ ਥੱਕ ਜਾਂਦਾ।
ਤੁਸੀਂ ਸਕੂਟਰੀ ਚਲਾਈ ਜਾਂਦੇ ਸੀਗੇ, ਸਕੂਟਰੀ 'ਤੇ ਬੈਠੇ ਹੀ ਸੀ ਤੁਸੀਂ।
ਹਾਂ, ਬੈਠੇ ਸੀ, ਫਿਰ ਬੈਠਣਾ ਸੌਖਾ ਹੈ?
ਹਾਂ।
ਆਹੋ, ਆਹਾ, ਸੌਖਾ ਨਾ ਹੈ।
ਸਾਨੂੰ ਤਾਂ ਸੌਖਾ ਲੱਗਦਾ, ਕੋਈ ਖੜਾ ਹੀ ਨਾ ਕਰੇ ਸਾਨੂੰ ਤਾਂ, ਅਸੀਂ ਭਾਵੇਂ ਲੇਟ ਜਾਈਏ।
ਹਾਂ।
ਉੱਠੋ ਫਿਰ, ਕੋਈ ਕੰਮ ਧੰਦਾ।
ਹਾਂ, ਕਰਨਾ ਕਰਨਾ, ਉੱਠਣਾ।
ਹਾਂਜੀ, ਇਹਦੇ ਮੰਮੀ ਪ੍ਰਸ਼ਾਦਾ ਛਕੀ ਜਾਂਦੇ ਨੇ। ਅੱਜ ਹੈਗੀ ਹੈ ਕੜੀ ਦੀ ਸਬਜ਼ੀ ਤੇ ਨਾਲ ਹੈਗੀਆਂ ਨੇ ਮਿਰਚਾਂ ਤੇ ਖੀਰੇ। ਮੰਮੀ ਹੁਣੇ ਤੱਕ ਡਾਈਟਿੰਗ ਤੇ ਨੇ, ਪਰ ਕੱਲ ਹੀ ਕੁਲਫੀ ਖਾ ਕੇ ਹਟੇ ਨੇ।
ਮਿਰਚਾਂ ਬਣੀਆਂ ਸੀ ਨਾ।
ਚਲੋ, ਕੁਲਫੀ ਖਾਈ ਹੈ ਵੀਡੀਓ।
ਕੀ ਕੀਤਾ ਸੀ ਮੈਂ? ਕੁਲਫੀ ਦੀ ਵਜ੍ਹਾ ਭਰਾ ਵੇਖੋ, ਆ ਸੁੱਤੀ ਪਈ ਹੈ ਨਾਰਾਜ਼ ਹੋ ਕੇ ਨਵਦੀਪ।
ਹੂੰ, ਚਲੋ ਫਿਰ ਛਕ ਲਓ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਜੇ ਅੱਜ ਦਾ ਵਲੋਗ ਸਾਨੂੰ ਤੁਹਾਨੂੰ ਸਾਡਾ ਪਸੰਦ ਆਇਆ, ਸਾਨੂੰ ਨਹੀਂ ਤੁਹਾਨੂੰ ਪਸੰਦ ਆਇਆ ਹੋਵੇ ਤਾਂ like, share, comment, subscribe ਜ਼ਰੂਰ ਕਰਿਓ।
ਤੁਹਾਨੂੰ ਪਸੰਦ ਆਵੇ ਤਾਂ like, share, comment, subscribe ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ।
ਤੇ ਕੱਲ੍ਹ ਦੇ ਵਲੋਗ 'ਚ ਬਾਏ।
ਬਾਏ।